ਕਹਿੰਦੇ ਨੇ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਪਰਮਾਤਮਾ ਹੁੰਦਾ ਹੈ, ਪਰ ਤੁਹਾਨੂੰ ਤਸਵੀਰਾਂ ਲੁਧਿਆਣਾ ਦੇ ਪਿੰਡ ਫੁੱਲਾਵਾਲ ਦੀਆਂ ਦਿਖਾਵਾਂਗੇ, ਜਿੱਥੇ ਪਿੰਡ ਦੇ ਨੌਜਵਾਨ ਜਾਂ ਅਸੀਂ ਕਹਿ ਸਕਦੇ ਹਾਂ ਕਿ ਪਿੰਡ ਵਾਸੀ ਜਿਹੜੇ ਨੇ ਰੱਬ ਬਣ ਕੇ ਟੱਕਰੇ ਨੇ। ਇੱਕ ਬਜ਼ੁਰਗ ਜਿਸ ਦੇ ਇਹਦੇ ਕੋਲ ਜਿਹੜੀ ਆ ਛੱਤ ਨਹੀਂ ਸੀ ਸਿਰ ਦੇ, ਉਸ ਦੀ ਜਿਹੜੀ ਸਿਰ ਦੀ ਛੱਤ ਜਿਹੜੀ ਆ ਬਣਾਈ ਜਾ ਰਹੀ ਹੈ। ਗੱਲਬਾਤ ਕਰਾਂਗੇ। ਤਸਵੀਰਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੰਤਜ਼ਾਮਾਤ ਕੀਤਾ ਜਾ ਰਿਹਾ, ਪਿੰਡ ਦੇ ਨੌਜਵਾਨ ਜਿਹੜੇ ਨੇ ਮੌਜੂਦ ਨੇ ਇੱਥੇ। ਸਭ ਤੋਂ ਪਹਿਲਾਂ ਮ- ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਉਸ ਬਜ਼ੁਰਗ ਬਾਬੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਜਿਹੜਾ ਮਕਾਨ ਬਣਾਇਆ ਜਾ ਰਿਹਾ। ਅ, ਬਾਈ ਜੀ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ? ਇੱਕ ਬਹੁਤ ਵਧੀਆ ਉਪਰਾਲਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਪਿੰਡ ਦੇ ਨੌਜਵਾਨਾਂ ਨੇ ਉੱਤਾ ਚੱਕਿਆ, ਪਿੰਡ ਦੇ ਲੋਕਾਂ ਨੇ ਜਿਹੜੀ ਬਾਂਹ ਫੜੀ ਹੈ। ਕਿਸ ਤਰ੍ਹਾਂ ਜਿਹੜਾ ਦਿਮਾਗ ਚਾਹੀਦਾ?
ਇਹ ਵੀਰੇ ਸਾਡਾ ਦੋਸਤ ਦਾ ਮੁੰਡਾ ਸਨੀ, ਇਹਦੇ ਸੰਪਰਕ 'ਚ ਆਇਆ।
ਹਾਂਜੀ
ਇਹ ਸਾਡੀ ਨਾ ਨਸ਼ਾ ਛਡਾਊ ਕਮੇਟੀ ਬਣਾਈ ਹੋਈ ਆ ਫੁੱਲਾਂ ਦੀ, ਪਹਿਲਾਂ ਵੀ ਤੁਸੀਂ ਕਰਕੇ ਗਏ ਸੀ ਇੰਟਰਵਿਊ।
ਹਾਂਜੀ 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 ਹਾਂਜੀ
ਸਾਡਾ ਉਹਦਾ ਗਰੁੱਪ ਬਣਿਆ ਹੋਇਆ। ਇਹ ਵੀਰ ਦੇ ਸੰਪਰਕ 'ਚ ਸੀ। ਇਹ ਵੀਰੇ ਨੇ ਆ ਕੇ ਇੱਥੇ ਦੇਖਿਆ ਨੇ, ਵਿਚਾਰੇ ਦੀ ਫੋਟੋ ਪਾਈ ਬਾਬੇ ਦੀ।
ਹਾਂਜੀ
ਬਾਬੇ ਦੇ ਨਾ ਮੁੰਡੇ ਦੀ ਡੈਥ ਹੋ ਗਈ ਸੀ ਪਹਿਲਾਂ, ਇੱਕ ਮੁੰਡਾ ਸੀ ਬਾਬੇ ਦਾ।
ਹਾਂਜੀ ਹਾਂਜੀ
ਇਹ ਵਿਚਾਰੇ ਨੇ ਆ ਕੇ ਜਦੋਂ ਦੇਖਿਆ ਮੁੰਡੇ ਨੇ, ਇਹਨੇ ਦੇਖਿਆ ਵੀ ਇਹਦਾ ਬਾਬੇ ਦਾ ਘਰ ਹੈ ਨਹੀਂ। ਫਿਰ ਸਾਰੇ ਗਰੁੱਪ 'ਚ ਗੱਲਬਾਤ ਚੱਲੀ ਇਹ ਵੀ ਮੁੰਡੇ ਜਿੰਨੇ ਸਾਡੇ ਪਿੰਡ ਦੇ ਨੌਜਵਾਨ ਹੋਰ ਸਾਡੇ ਬਾਹਰ ਤੋਂ ਪਿੰਡ ਤੋਂ ਹੈ ਨਾ, ਜੋ ਵੀ ਗਰੁੱਪ ਸੀਗੇ, ਉਹ ਸਾਰਿਆਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਵੀਰੇ ਸਹਿਯੋਗ ਕੀਤਾ, ਸਾਡੇ ਐਨ ਆਰ ਆਈ ਵੀਰ, ਹੋਰ ਪਿੰਡ ਦੇ ਪਤਵੰਤੇ ਸੱਜਣਾ ਨੇ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੁਣ ਅਸੀਂ ਆਹ ਬਾਬੇ ਦਾ ਜਿਹੜਾ ਕਮਰਾ, ਇੱਕ ਰਸੋਈ ਆ ਅਤੇ ਬਾਥਰੂਮ ਵਗੈਰਾ ਤਿਆਰ ਕਰਕੇ ਦੇ ਰਹੇ ਹਾਂ ਬਾਬੇ ਨੂੰ।
ਹਾਂਜੀ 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 ਹਾਂਜੀ। ਅੱਛਾ, ਜਿਸ ਤਰ੍ਹਾਂ ਜਿਹੜੀਆਂ ਸਰਕਾਰਾਂ ਵੱਲੋਂ ਵੀ ਉਪਰਾਲੇ ਕੀਤੇ ਜਾਂਦੇ ਨੇ, ਸਰਕਾਰਾਂ ਜਿਹੜੀਆਂ ਨੇ ਜੇਕਰ ਕਿਸੇ ਦਾ ਘਰ ਕੱਚਾ ਹੋਵੇ ਤਾਂ ਉਸ ਦਾ ਮਕਾਨ ਜਿਹੜਾ ਪਾ ਕੇ ਦਿੰਦੀਆਂ ਨੇ। ਕੀ ਸਰਕਾਰ ਦੀ ਨਜ਼ਰ ਦੇ ਵਿੱਚ ਨਹੀਂ ਆਇਆ ਇਹ ਬਜ਼ੁਰਗ ਦਾ ਬਾਬੇ ਦਾ ਘਰ, ਜਾਂ ਫਿਰ ਅ, ਕਿਸ ਤਰ੍ਹਾਂ ਜਿਹੜਾ ਵਾਂਝਾ ਰਹਿ ਗਿਆ?
ਇਸ ਦੇ ਵਿੱਚ ਵੀਰੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਸਰਕਾਰ ਆ ਉਹਨੂੰ ਦੱਸਣਾ ਤਾਂ ਆਪਣੇ ਪੰਚਾਇਤ ਦਾ ਕੰਮ ਹੁੰਦਾ ਹੈ ਨਾ, ਅਤੇ ਚਲੋ ਹੋ ਸਕਦਾ ਨਹੀਂ ਕਿਸੇ ਦੇ ਕਿਸੇ ਮਤਲਬ ਤਰੀਕੇ ਨਾਲ ਉਹਨਾਂ ਤੋਂ ਹੋ ਸਕਦਾ ਵੀ ਨਹੀਂ ਦੱਸਿਆ ਗਿਆ ਹੋਊਗਾ, ਪਰ ਚਲੋ ਸਾਨੂੰ ਜਦੋਂ ਸਨੀ ਨੇ ਦੱਸਿਆ ਵੀ ਆਪਾਂ ਇੱਦਾਂ ਕਰਕੇ ਆਹ ਗੱਲ ਆ ਵੀ ਬਜ਼ੁਰਗ ਨੇ ਉਹਨਾਂ ਤੋਂ ਤੁਰ ਵੀ ਨਹੀਂ ਹੋ ਰਿਹਾ, ਅਤੇ ਅਸੀਂ ਫਿਰ ਸੋਚਿਆ, ਅਸੀਂ ਆਪਸ ਵਿੱਚ ਸਲਾਹ ਕੀਤੀ ਸਾਰਿਆਂ ਨੇ, ਅਤੇ ਸਲਾਹ ਕਰਕੇ ਅਸੀਂ ਫਿਰ ਆਪਸ ਵਿੱਚ ਪਿੰਡ ਅਤੇ ਜਿੰਨੇ ਸਾਡੇ ਐਨ ਆਰ ਆਈ ਵੀਰ ਆ ਉਹਨਾਂ ਨਾਲ ਸਲਾਹ ਕੀਤੀ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਤੁਸੀਂ ਸ਼ੁਰੂ ਕਰੋ, ਵੀ ਤੁਹਾਨੂੰ ਅਸੀਂ ਕਿਸੇ ਚੀਜ਼ ਦੀ ਲੋੜ ਨਹੀਂ ਆਉਣ ਦਿੰਦੇ ਹੈਗੇ। ਅਤੇ ਹੁਣ ਅਸੀਂ ਇਸ ਚੀਜ਼ ਨੂੰ ਅੱਜ ਅਸੀਂ ਇਸ ਪਹਿਲੇ ਘਰ ਤੋਂ ਸ਼ੁਰੂਆਤ ਕੀਤੀ ਆ ਫੁੱਲਾਂ ਵਾਲ ਦੇ ਵਿੱਚੋਂ, ਅਤੇ ਜੇ ਕਿਸੇ ਹੋਰ ਸਾਡੇ ਲੋੜਵੰਦ ਇੱਥੇ ਪਿੰਡ ਫੁੱਲਾਂ ਵਾਲ ਦੇ ਵਿੱਚ ਸ਼ੁਰੂਆਤ ਆ ਇਹ ਵੀ ਹੋਰ ਕਿਸੇ ਦਾ ਪੈਣ ਵਾਲਾ ਹੋਊਗਾ ਤਾਂ ਅਸੀਂ ਉਹਨਾਂ ਦਾ ਵੀ ਪੂਰਨ ਤੌਰ 'ਤੇ ਨਾਲ ਸਹਿਯੋਗ ਦੇ ਕੇ ਘਰ ਪਾਵਾਂਗੇ।
ਕਹਿੰਦੇ ਨਹੀਂ ਹੁੰਦੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਮਤਲਬ ਲੱਗਦਾ ਕਿ ਪਹਿਲਾਂ ਆਪਾਂ ਜਿੱਦਾਂ ਦਸਵੰਧ ਕੱਢਦੇ ਹਾਂ, ਕਿਤੇ ਦਾਨ ਕਰਨ ਵਾਸਤੇ ਜਾਂਦੇ ਹਾਂ, ਉਸ ਤੋਂ ਜ਼ਿਆਦਾ ਵਧੀਆ ਵਾ ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਵੀ ਇਸ ਦੀ ਸ਼ੁਰੂਆਤ ਹੋਣੀ ਚਾਹੀਦੀ। ਮੈਂ ਨਹੀਂ ਕਹਿੰਦਾ ਵੀ ਗੁਰਦੁਆਰਾ ਸਾਹਿਬ ਜਾਂ ਕਿਤੇ ਗੁਰੂ ਘਰ ਨਹੀਂ ਜਾਣਾ ਚਾਹੀਦਾ, ਕਿਸੇ ਪਾਸੇ ਵੀ ਜਾਣਾ ਚਾਹੀਦਾ, ਹਰੇਕ ਧਾਰਮਿਕ ਸਥਾਨ 'ਤੇ ਜਾਣਾ ਚਾਹੀਦਾ, ਪਰ ਜੇ ਆਪਣੇ ਆਸ-ਪਾਸ ਬ- ਬਹੁਤ ਜ਼ਿਆਦਾ ਜ਼ਰੂਰਤਮੰਦ ਆ ਤਾਂ ਲੱਗਦਾ ਉਹਦੀ ਪਹਿਲਾਂ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਕ ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਆ। ਜੇ ਆਪਾਂ ਇਨਸਾਨਾਂ ਨੂੰ ਪ੍ਰੋਪਰ ਤੌਰ 'ਤੇ ਇਹਨਾਂ ਦੇ ਨਾਲ ਆਪਾਂ ਸਹਿਯੋਗ ਦੇਵਾਂਗੇ ਤਾਂ ਰੱਬ ਆਪਣੇ ਇਨਸਾਨਾਂ 'ਚ ਹੀ ਰੱਬ ਹੁੰਦਾ ਵਾ, ਠੀਕ ਆ। ਇਹ ਨਹੀਂ ਹੈਗਾ ਕਿ ਚਲੋ ਆਪਾਂ ਮੰਦਰ ਗੁਰਦੁਆਰੇ ਵੀ ਸੇਵਾ ਕਰਨੀ ਜ਼ਰੂਰੀ ਹੁੰਦੀ ਆ, ਪਰ ਜੇ ਇਨਸਾਨ ਦੀ ਸੇਵਾ ਆਪਾਂ ਕਰਦੇ ਹਾਂ, ਜਿਹਦੇ ਘਰ ਨੂੰ ਆਪਾਂ ਛੱਤ ਦੀ ਲੋੜ ਆ ਛੱਤ ਦੇ ਦਈਏ ਤਾਂ ਰਾਸ਼ਨ ਦੀ ਲੋੜ ਆ ਰਾਸ਼ਨ ਦੇ ਦਈਏ, ਤਾਂ ਉਸ ਤੋਂ ਵੱਡੀ ਮੇਰੇ ਹਿਸਾਬ ਨਾਲ ਕੋਈ ਸੇਵਾ ਨਹੀਂ ਹੈਗੀ।
ਅੱਛਾ ਬਾਈ ਜੀ, ਕਿਸ ਤਰ੍ਹਾਂ ਤੁਹਾਡੇ ਧਿਆਨ ਦੇ ਵਿੱਚ ਆਇਆ? ਕਿਉਂਕਿ ਪਿੰਡ ਦੇ ਵਿੱਚ ਹਜ਼ਾਰਾਂ ਲੋਕ ਵੱਸਦੇ ਨੇ, ਲੋਕੀ ਲੰਘਦੇ ਨੇ, ਕਿੱਦਾਂ ਤੁਹਾਡੇ ਧਿਆਨ 'ਚ ਆਇਆ ਤੇ ਕਿੱਦਾਂ ਮਨ ਦੇ ਵਿੱਚ ਆਇਆ ਕਿ ਹਾਂ ਯਾਰ ਬਾਕੀਆਂ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੀਦੀ ਹੈ?
ਇਹ ਬਜ਼ੁਰਗ ਦੇ ਆਪਣੇ ਆਉਂਦੇ ਆਉਂਦੇ ਜਾਂਦੇ ਆ ਜੀ, ਜਿਹੜੇ ਬੇਟੀ ਨੇ ਭੂਆ ਜੀ ਲੱਗਦੇ ਆ ਨਾ, ਉਹ ਆਪਾਂ ਨੂੰ ਰਾਹ 'ਚ ਮਿਲੇ, ਉਹਨਾਂ ਨੇ ਦੱਸਿਆ ਵੀ ਇੱਦਾਂ ਮੀਂਹਾਂ ਕਰਕੇ ਵੀ ਬਹੁਤ ਪ੍ਰੋਬਲਮ ਆ ਰਹੀ ਆ, ਵੀ ਜਿਹੜੀ ਵੀ ਬਹੁਤ ਔਖਾ ਵਾ।
ਹਾਂਜੀ ਹਾਂਜੀ ਹਾਂਜੀ
ਚਲੋ ਆਪਾਂ ਆ ਕੇ ਦੇਖਿਆ, ਫਿਰ ਆਪਾਂ ਵੀਰੇ ਉਹਨਾਂ ਨਾਲ ਸਾਰਿਆਂ ਨਾਲ ਗਰੁੱਪ 'ਚ ਇਹ ਗੱਲ ਸ਼ੇਅਰ ਕੀਤੀ ਵੀ ਯਾਰ ਨੀਡ ਆ, ਇਹ ਚੀਜ਼ ਦੀ ਲੋੜ ਆ, ਆਪਾਂ ਕਰਨੀ ਆ ਨਾ। ਸਾਰੇ ਭਾਈਆਂ ਨੇ ਸਾਥ ਦਿੱਤਾ ਵੀ ਕਰਾਂਗੇ। ਉਦੋਂ ਹੀ ਮਤਲਬ ਸਾਰੇ
ਹਾਂਜੀ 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 ਅੱਛਾ
ਉਦੋਂ ਹੀ ਸਾਰੇ ਵੀਰੇ ਲੱਗ ਗਏ ਕਰਨ ਅਤੇ ਮਤਲਬ ਮੈਸੇਜ ਆਉਣ ਲੱਗ ਗਏ ਸਾਰਿਆਂ ਦੇ ਅਤੇ ਸਾਰਾ ਕੁਛ।
ਹਾਂਜੀ ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਲ- ਨੌਜਵਾਨ ਨੇ ਉਹਨਾਂ ਨੇ ਉੱਤਾ ਚੱਕਿਆ। ਜ਼ਰੂਰ ਬਜ਼ੁਰਗ ਨਾਲ ਵੀ ਗੱਲਬਾਤ ਕਰਾਂਗੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਇੱਕ ਵਾਰ ਤੁਹਾਨੂੰ ਉਹ ਝੌਂਪੜੀ ਦਿਖਾ ਦਿੰਦੇ ਹਾਂ ਜਿਸ ਨੂੰ ਜਿਹੜਾ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਗਿਆ। ਇਸ ਜਗ੍ਹਾ ਦੇ ਉੱਪਰ ਪਹਿਲਾਂ ਜਿਹੜੀ ਹੈ ਇੱਕ ਝੌਂਪੜੀ ਬਣੀ ਹੋਈ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ ਝੌਂਪੜੀ ਹੈ ਜਿਸ ਦੇ ਵਿੱਚ ਬਾਬਾ ਜੀ ਜਿਹੜੇ ਨੇ ਰਹਿੰਦੇ ਨੇ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜੇ ਜਦੋਂ ਬਰਸਾਤਾਂ ਆਉਂਦੀਆਂ ਸੀ ਤਾਂ ਕਿਤੇ ਨਾ ਵੱਡੀ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਬਾਬਾ ਜੀ ਨੂੰ ਕਰਨਾ ਪੈਂਦਾ ਸੀ। ਗੱਲਬਾਤ ਕਰ ਲੈਂਦੇ ਹਾਂ ਬਾਬਾ ਜੀ ਦੇ ਨਾਲ ਵੀ। ਬਾਬਾ ਜੀ, ਲੱਗਦਾ ਕੀ ਕਹਿੰਦੇ ਨੇ ਕਿ ਅ, ਰੱਬ ਬਾਂਹ ਫੜ ਲੈਂਦਾ ਵਾ, ਵੀ ਤੁਹਾਨੂੰ ਤਾਂ ਇਹਨਾਂ ਨੌਜਵਾਨਾਂ 'ਚ ਹੀ ਰੱਬ ਦਿਖਦਾ ਹੋਣਾ ਵਾ।
ਹਾਂਜੀ ਹਾਂਜੀ, ਮੈਨੂੰ ਸੰਸਾਰ ਸਾਰੇ ਸੰਸਾਰ 'ਚ ਜਿੰਨੀ ਵੀ ਦੁਨੀਆ, ਸਭ ਮੁੰਡੇ ਨੌਜਵਾਨ ਨੇ, ਇਹਨਾਂ ਵਿੱਚ ਦੀ ਰੱਬ ਦੀ ਦਾ ਇਹਨਾਂ ਨੇ ਮੇਰਾ ਪਰਉਪਕਾਰ ਕੀਤਾ। ਮੈਂ ਬਹੁਤ ਤੰਗ ਰਹਿੰਦਾ ਸੀ ਝੁੱਗੀ ਦੇ ਵਿੱਚ, ਮੀਂਹ 'ਚ ਕਈ ਵਾਰੀ ਭਿੱਜਦਾ ਸੀ, ਸਾਰੇ ਕੱਪੜੇ ਬਿਸਤਰੇ ਭਿੱਜ ਜਾਂਦੇ ਸੀ। ਹੁਣ ਇਹਨਾਂ ਨੇ ਉਪਰਾਲਾ ਕੀਤਾ, ਕਹਿੰਦੇ ਬਾਬਾ ਜੀ ਅਸੀਂ ਤੁਹਾਨੂੰ ਕਮਰਾ ਬਣਾ ਦਿੰਦੇ ਹਾਂ। ਮੈਂ ਕਿਹਾ ਬਹੁਤ ਤੁਹਾਡਾ ਧੰਨਵਾਦ ਆ ਭਾਈ, ਮਹਾਰਾਜ ਤੁਹਾਡੀ ਸੇਵਾ ਸਫਲੀ ਕਰੇ, ਪਰਮੇਸ਼ਰ ਤੁਹਾਨੂੰ ਬੜੇ ਬੜੇ ਕਰਮ ਭਾਗ ਲਾਵੇ, ਸੱਚੇ ਪਾਤਸ਼ਾਹ ਤੁਹਾਡੇ ਭੈਣਾਂ ਭਾਈਆਂ ਨੂੰ ਤੰਦਰੁਸਤੀ ਬਖਸ਼ੇ, ਪਰਿਵਾਰ ਨੂੰ ਤੁਹਾਡੇ ਨੂੰ, ਸਾਰੀ ਜਿੰਨੀ ਆਪਣੀ ਟੀਮ ਆ, ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਮਹਾਰਾਜ।
ਬਾਬਾ ਜੀ, ਕਿੰਨੇ ਕੁ ਸਮੇਂ ਤੋਂ ਇਹ ਤੰਗੀ ਕੱਟ ਰਹੇ ਸੀ? ਕਿੰਨੇ ਕੁ ਸਮੇਂ ਤੋਂ ਅਜਿਹੇ ਹਾਲਾਤ ਸੀਗੇ?
ਵੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ ਅਜਿਹੇ ਹਾਲਾਤ ਸੀ।
ਹਾਂ ਜੀ।
ਕਦੇ ਪਿੰਡ ਦੀ ਪੰਚਾਇਤ ਜਾਂ ਕਹਿੰਦੇ ਨਹੀਂ ਹੁੰਦੇ ਵੀ ਹੁਣ ਤਾਂ ਸਰਕਾਰਾਂ ਘਰ ਪਾ ਕੇ ਦਿੰਦੀਆਂ ਨੇ, ਕਦੇ ਉੱਥੇ ਤੱਕ ਅਪਰੋਚ ਨਹੀਂ ਸੀ ਕੀਤੀ?
ਨਹੀਂ ਜੀ, ਅਸੀਂ ਇੱਕ ਦੋ ਵਾਰੀ ਜਿਹੜਾ ਬਣਿਆ ਸੀ ਨਾ ਸਰਪੰਚ, ਉਹਨੂੰ ਕਿਹਾ ਵੀ ਦੇਖ ਲਾ ਅਸੀਂ ਤੁਹਾਨੂੰ ਮਗਰ ਆ, ਤੁਹਾਨੂੰ ਵੋਟ ਵੀ ਤੁਹਾਨੂੰ ਪਾਈ ਆ, ਬਈ ਸਾਡਾ ਕੁਛ ਕਰੋ, ਪਰ ਉਹਨਾਂ ਨੇ ਗੌਰ ਹੀ ਨਹੀਂ ਦਿੱਤੀ ਉਸ ਗੱਲ 'ਤੇ, ਗੌਰ ਨਹੀਂ ਦਿੱਤੀ ਹੈਗੀ।
ਹਾਂਜੀ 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 ਅੱਛਾ ਜੀ।
ਚਲੋ।
ਹੁਣ ਲੱਗਦਾ ਕਿ ਮਾੜਾ ਮੋਟਾ ਜਿਹੜਾ ਵਾ ਪ- ਮਾੜਾ ਮੋਟਾ ਕੀ ਮਤਲਬ ਕਹਾਂਗੇ ਕਿ ਆਪਾਂ ਇੱਕ ਲੈਵਲ ਤੇ ਆ ਜਾਂਗੇ, ਕਾ ਸਿਰ ਦੇ ਉੱਤੇ ਜਿਹੜੀ ਆ ਛੱਤ ਆ ਜਾਊਗੀ, ਮੀਂਹ ਕਣੀ ਤੋਂ ਧੁੱਪ ਛਾਂ ਤੋਂ ਬਚਿਆ ਜਾ ਸਕਦਾ।
ਹਾਂ ਜੀ ਹਾਂ ਜੀ ਹਾਂ, ਬਚਿਆ ਜਾ ਸਕਦਾ ਜਦੋਂ ਹੁਣ ਤੁਸੀਂ ਐਡੀ ਕਿਰਪਾ ਕੀਤੀ ਆ, ਮਿਹਰਬਾਨੀ ਕਰੀ ਆ ਮੇਰੇ ਗਰੀਬ 'ਤੇ, ਹੁਣ ਫਿਰ ਮੌਜਾਂ ਹੀ ਮੌਜਾਂ ਨੇ ਤੁਹਾਡੇ ਸਿਰ 'ਤੇ।
ਜੀ ਬਿਲਕੁਲ, ਕਿਤੇ ਨਾ ਕਿਤੇ ਹੋਰ ਵੀ ਨੌਜਵਾਨ ਨੇ, ਗੱਲਬਾਤ ਕਰਾਂਗੇ। ਬਾਈ ਜੀ, ਮੈਨੂੰ ਲੱਗਦਾ ਕਿ ਬ- ਬਹੁਤ ਵੱਡਾ ਉਪਰਾਲਾ ਵਾ ਵੀ ਇਸ ਤੋਂ ਪਹਿਲ ਤੋਂ ਲੋਕਾਂ ਨੂੰ ਸਬਕ ਲੈਣਾ ਚਾਹੀਦਾ ਵਾ। ਇਕੱਲੇ ਨੌਜਵਾਨ ਹੀ ਕਰ ਰਹੇ ਹੋ ਜਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿੰਡ ਦੇ ਜਿਹੜੇ ਬਾਹਰ ਬੈਠੇ ਨੇ ਲੋਕ ਉਹ ਵੀ ਸਹਿਯੋਗ ਕਰ ਰਹੇ ਨੇ, ਬਾਕੀ ਲੋਕ ਕਿੰਨਾ ਕੁ ਸਹਿਯੋਗ?
ਇਹਦੇ ਵਿੱਚ ਜੀ ਸਾਡੇ ਸਾਰੇ ਪਿੰਡ ਦੇ ਮੁੰਡੇ ਆ ਜਿਹੜੇ ਜਿੰਨੇ ਬਾਹਰ ਆ, ਐਨ ਆਰ I ਵੀਰ ਆ ਸਾਡੇ, ਉਹਨਾਂ ਦਾ ਸਾਰਿਆਂ ਦਾ ਯੋਗਦਾਨ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਪਿੰਡ ਦੇ ਪਤਵੰਤੇ ਸੱਜਣ ਸਾਡੇ ਬਹੁਤ ਹੋਰ ਸਾਡੇ ਆਲੇ ਦੁਆਲੇ ਦੀਆਂ ਕਲੋਨੀਆਂ ਤੋਂ ਮੁੰਡੇ, ਜਿਵੇਂ ਪੁਰਸ਼ੋਤਮ ਵੀਰ ਹੋਣੀ ਆ, ਹੋਰ ਹੈਗੇ ਕਾਫੀ ਮੁੰਡੇ ਆ ਜਿਨ੍ਹਾਂ ਨੇ ਸਾਡੀ ਬਹੁਤ ਵਧੀਆ ਤਰੀਕੇ ਨਾਲ ਮਦਦ ਕੀਤੀ ਆ।
ਹਾਂ
ਜਿਵੇਂ ਵੀ ਕਿਹਾ ਸਾਡਾ ਇੱਕ ਇੱਕ ਬੋਲ ਤੇ ਉਹਨਾਂ ਨੇ ਆਪਦਾ ਪਗਾਇਆ ਵਿਚਾਰਿਆਂ ਨੇ। ਹੋਰ ਵੀ ਗਾਂਹ ਵਾਸਤੇ ਵੀ ਸਾਨੂੰ ਕਹਿੰਦੇ ਵੀ ਪਿੰਡ 'ਚ ਹੋਰ ਵੀ ਕਿਸੇ ਗਰੀਬ ਦਾ ਦੇ- ਦੇਖ ਲਓ ਵੀ ਜਿਹਦੇ ਬਿਲਕੁਲ ਘਰ ਨਹੀਂ ਹੈਗਾ, ਵੀ ਉਹਨੂੰ ਕਮਰਾ ਪਾ ਕੇ ਦਿਓ ਵਧੀਆ ਤਰੀਕੇ ਨਾਲ, ਲੈਂਟਰ ਪਾ ਕੇ, ਬਾਥਰੂਮ, ਰਸੋਈ ਵਗੈਰਾ ਤਿਆਰ ਕਰਕੇ ਅਸੀਂ ਦੇ ਰਹੇ ਹਾਂ।
ਮੈਨੂੰ ਲੱਗਦਾ ਕਿ ਜੇਕਰ ਇੱਦਾਂ ਦੀ ਸੋਚ ਹੋ ਜਾਵੇ ਸਾਰੇ ਨੌਜਵਾਨਾਂ ਦੀ, ਜਿੱਦਾਂ ਬਾਹਰ ਗਏ ਵਿਦੇਸ਼ ਗਏ ਲੋਕ ਨੇ, ਜੇਕਰ ਇੱਦਾਂ ਦੀ ਸੋਚ ਹੋ ਜਾਵੇ, ਮੈਨੂੰ ਲੱਗਦਾ ਕਿ ਫਿਰ ਤਾਂ ਕੋਈ ਵੀ ਬੰਦਾ ਬਿਨਾਂ ਛੱਤ ਤੋਂ ਨਾ ਰਹੇ, ਸਾਰੇ ਬੰਦੇ ਜਿਹੜੇ ਨੇ ਬਰਾਬਰ ਇੱਕ ਲੈਵਲ 'ਤੇ ਤਾਂ ਪਹੁੰਚ ਹੀ ਜਾਣਗੇ।
ਦੇਖੋ ਜੀ, ਆਪਾਂ ਨੂੰ ਪਤਾ ਹੀ ਆ ਜਿਵੇਂ ਹੁਣ ਬੂੰਦ ਬੂੰਦ ਨਾਲ ਘੜਾ ਭਰਦਾ, ਸਾਰਿਆਂ ਦੇ ਸਹਿਯੋਗ ਨਾਲ ਵੀਰੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਕਰਦੇ ਹਾਂ ਆਪਾਂ।
ਹਾਂਜੀ
ਜਦੋਂ ਆਪਣਾ ਕੋਈ ਵੀ ਆਪਾਂ ਕਾਰਜ ਆਰੰਭਦੇ ਹਾਂ, ਉਹ ਸਫਲ ਹੋ ਜਾਂਦਾ ਵੀਰੇ।
ਹਾਂਜੀ ਸਫਲ ਹੋ ਜਾਂਦਾ ਜੀ, ਬਿਲਕੁਲ।
ਹਾਂਜੀ
ਕੀ ਲੋਕਾਂ ਨੂੰ ਕੀ ਅਪੀਲ ਆ ਹੋਰਾਂ ਲੋਕਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਮੈਂ ਤਾਂ ਕਹਿੰਦਾ ਵੀ ਦੁਨੀਆ ਬਹੁਤ ਵੱਸਦੀ ਆ, ਅਸੀਂ ਦੇਖਿਆ ਵੀ ਕਰੋੜਾਂ ਰੁਪਏ ਲੋਕੀ ਨਾ ਇੱਦਾਂ ਹੀ ਦਾਨ ਕਰ ਜਾਂਦੇ ਆ, ਪਤਾ ਨਹੀਂ ਲੱਗਦਾ ਹੈਗਾ, ਗੁਪਤ ਦਾਨ 'ਚ ਪਾ ਜਾਂਦੇ ਆ। ਲੱਗਦਾ ਵੀ ਅਜਿਹੇ ਲੋਕਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ, ਜਾਂ ਫਿਰ ਕੀ ਅਪੀਲ ਕਰੋਗੇ ਜੇ ਕੋਈ ਘਟਦਾ ਵੱਧਦਾ ਵੀ ਲੋਕ ਜਿਹੜੇ ਇਹਦੇ 'ਚ ਮਦਦ ਪਾਉਣ?
ਵੀਰੇ, ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਕਵਾਂਗੇ ਕਿ ਜਿੰਨੇ ਵੀ ਪਿੰਡ ਜਿੱਥੇ ਤੱਕ ਆਪਣੀ ਇਹ ਆਵਾਜ਼ ਜਾਂਦੀ ਆ, ਅਤੇ ਉਹ ਪਿੰਡਾਂ ਵਾਲੇ ਜਿਹੜੇ ਵੀ ਲੋਕ ਨੇ ਉਹ ਆਪਣੇ ਆਪਣੇ ਪਿੰਡਾਂ 'ਚ ਇੱਕ ਕਮੇਟੀਆਂ ਬਣਾਉਣ, ਕਮੇਟੀਆਂ ਬਣਾ ਕੇ ਇੱਦਾਂ ਦੇਖਣ ਵੀ ਕਿਸੇ ਦਾ ਘਰ ਬਣਨ ਵਾਲਾ ਤਾਂ ਉਹਦੀ ਜ਼ਰੂਰ ਪਿੰਡਾਂ ਦੇ ਵਿੱਚ ਆਪਦੇ ਲੈਵਲ 'ਤੇ ਉਹ ਸੇਵਾ ਕਰਨ।
ਹਾਂਜੀ
ਅਸੀਂ ਆਪਦੇ ਪਿੰਡ ਦੇ ਵਿੱਚ ਸਾਨੂੰ ਐਨ ਆਰ ਆਈ ਵੀਰ ਅਤੇ ਸਾਡਾ ਇੱਕ ਗਰੁੱਪ ਬਣਿਆ ਹੋਇਆ, ਅਤੇ ਗਰੁੱਪ ਦੇ ਵਿੱਚ ਸਾਨੂੰ ਹੋਰਲੇ ਪਿੰਡਾਂ ਤੋਂ ਵੀ ਬਹੁਤ ਮਦਦ ਆਈ ਆ, ਅਤੇ ਸਾਨੂੰ ਉਮੀਦ ਆ ਕਿ ਜੇ ਸਾਡੇ ਕੋਲ ਕੁਛ ਮਾੜਾ ਮੋਟਾ ਘੱਟਦਾ ਵੱਧਦਾ ਤਾਂ ਸਾਡੇ ਪਿੰਡ ਦਾ ਪੂਰਾ ਸਹਿਯੋਗ ਆ, ਉਹ ਸਾਨੂੰ ਪੂਰਾ ਸਹਿਯੋਗ ਦੇਣਗੇ ਇਸ ਚੀਜ਼ 'ਚ।
ਹਾਂ ਬਾਈ ਜੀ, ਜਿਸ ਤਰ੍ਹਾਂ ਹੁਣ ਕਹਿੰਦੇ ਨੇ ਕਿ ਇੱਥੇ ਹੁਣ ਕਾਰੀਗਰ, ਮੈਨੂੰ ਲੱਗਦਾ ਵੀ ਅੱਜ ਜਿਹੜੀ ਆ ਸ਼ੁਰੂਆਤ ਹੋ ਗਈ ਹੈ ਇਸ ਦੀ, ਵੀ ਕਾਰੀਗਰ ਜਿਹੜੇ ਅੱਜ ਲੱਗਣ ਲੱਗੇ ਨੇ, ਮੈਨੂੰ ਲੱਗਦਾ ਕਿ ਬਹੁਤ ਜਲਦੀ ਜਿਹੜਾ ਵਾ ਬਾਬੇ ਦਾ ਆਸ਼ੀਆਨਾ ਬਣ ਜੂਗਾ। ਹੋਰਾਂ ਲੋਕਾਂ ਨੂੰ, ਹੋਰਾਂ ਮੁੰਡਿਆਂ ਨੂੰ ਕੀ ਕਹੋਗੇ, ਨੌਜਵਾਨਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਹੁਣ ਅਸੀਂ ਦੇਖਦੇ ਹਾਂ ਤੁਹਾਡੇ ਵਰਗੇ ਨੌਜਵਾਨਾਂ ਨੂੰ ਦੇਖਦੇ ਹਾਂ ਤਾਂ ਬੜਾ ਮਾਣ ਹੁੰਦਾ, ਪਰ ਫਿਰ ਵੀ Punjab ਨੂੰ ਬਦਨਾਮ ਕੀਤਾ ਜਾਂਦਾ।
ਨਹੀਂ ਬਾਈ, ਅੱਜ ਅੱਜ ਲੱਗ ਗਿਆ ਮਿਸਤਰੀ, ਅੱਜ ਸ਼ੁਰੂ ਹੋ ਜਾਊਗਾ ਸਾਰਾ ਕੰਮ।
ਹਾਂਜੀ,
ਬਾਕੀ ਵੀਰੇ ਆਹ ਚੀਜ਼ਾਂ ਤਾਂ ਦੇਖਣੀਆਂ ਚਾਹੀਦੀਆਂ, ਆਪਾਂ ਆਪਦਾ ਪਿੰਡ ਹੀ ਸਾਂਭ ਲਈਏ, ਇਹੀ ਬਹੁਤ ਵੱਡੀ ਗੱਲ ਆ। ਪਿੰਡ ਇਹ ਤੋਂ ਉੱਤੇ ਕੀ ਆ। ਹੁਣ ਜਿਵੇਂ ਆਪਾਂ ਸਾਰੇ ਮੁੰਡੇ ਲੱਗ ਕੇ ਵੀਰੇ ਲੱਗੇ ਹੋਏ ਆ ਕਰਨ, ਹੁਣ ਵਧੀਆ ਹੋਊਗਾ ਸਾਰਾ ਕੁਛ।
ਲੱਗਦਾ ਕਿ ਘਰ ਤੋਂ ਜਿਹੜੀ ਆ ਸ਼ੁਰੂਆਤ ਕਰਨੀ ਚਾਹੀਦੀ ਹੈ, ਆਪਦੇ ਪਿੰਡ ਤੋਂ, ਆਪਦੇ ਲੋਕਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਪਹਿਲ ਕਰਨੀ ਚਾਹੀਦੀ ਹੈ।
ਪਹਿਲ ਜੀ ਜ਼ਰੂਰ ਕਰਨੀ ਚਾਹੀਦੀ ਹੈ। ਗਰੀਬ ਬੰਦੇ ਦਾ ਹਰ ਪਿੰਡ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਜਿੰਨੇ ਵੀ ਮੈਂਬਰ ਨੇ ਪਿੰਡਾਂ ਦੇ, ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਵਾ।
ਹਾਂਜੀ ਹਾਂਜੀ। ਕਿੱਦਾਂ ਕਿੱਦਾਂ ਦੇਖਦੇ ਹੋ ਵੀਰ ਜੀ, ਕਿੱਦਾਂ ਕਿੱਦਾਂ ਵੀ ਹੋਰ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਵੀ ਪਹਿਲ ਜਿਹੜੀ ਆ ਪਹਿਲ ਹੋ ਗਈ, ਪਹਿਲਾ ਕਦਮ ਪੁੱਟਣਾ ਹੀ ਕਹਿੰਦੇ ਔਖਾ ਹੁੰਦਾ ਵਾ, ਵੀ ਬਾਕੀ ਤਾਂ ਜੁੜ ਜਾਂਦੇ ਆ ਸਾਰੇ ਆਪਣੇ ਆਪ ਹੀ ਹੋ ਜਾਂਦੇ।
ਗਰੀਬਾਂ ਦੇ ਵਿੱਚ ਰੱਬ ਵੱਸਦਾ।
ਬਿਲਕੁਲ ਵੀਰੇ, ਹੁਣ ਅਸੀਂ ਸ਼ੁਰੂਆਤ ਕੀਤੀ ਹੈ, ਸ਼ੁਰੂਆਤ ਦੇ ਵਿੱਚ ਸਾਨੂੰ ਬਹੁਤ ਵਧੀਆ ਸਾਰੇ ਪਿੰਡ ਨੇ, ਸਾਡੇ ਐਨ ਆਰ ਆਈ ਵੀਰਾਂ ਨੇ ਸਾਨੂੰ ਇੱਕ ਛੋਟੇ ਜਿਹੇ ਬੋਲ 'ਤੇ ਬਹੁਤ ਸਹਿਯੋਗ ਦਿੱਤਾ, ਅਤੇ ਹੁਣ ਮੈਨੂੰ ਉਮੀਦ ਆ ਕਿ ਜਿਹੜੇ ਵੀ ਪਿੰਡ ਦੇ ਵਿੱਚ ਹੋਰ ਦੋ ਚਾਰ ਸਾਡੇ ਪਰਿਵਾਰ ਲੋੜਵੰਦ ਆ, ਅਸੀਂ ਇਹਦੇ ਨਾਲ ਨਾਲ ਅਸੀਂ ਇੱਕ ਰਾਸ਼ਨ ਦੀ ਜਿਹੜੀ ਪਿੰਡ ਪਿੰਡ ਦੇ ਵਿੱਚ ਸਾਡੇ ਪਰਿਵਾਰ ਇੱਦਾਂ ਦੇ ਲੋੜਵੰਦ, ਉਹਨਾਂ ਨੂੰ ਅਸੀਂ ਇਹਦੇ ਘਰਾਂ ਦੇ ਨਾਲ ਨਾਲ ਰਾਸ਼ਨ ਵੀ ਮੁਹੱਈਆ ਕਰਾਵਾਂਗੇ।
ਸਰਕਾਰਾਂ ਨੂੰ ਕੀ ਅਪੀਲ ਕਰੋਗੇ, ਸਮੇਂ ਦੀਆਂ ਸਰਕਾਰਾਂ ਚਾਹੇ ਕੋਈ ਵੀ ਨੇ ਜਾਂ ਫਿਰ ਜਿਹੜੇ ਲੀਡਰ ਨੇ, ਕਿਉਂ ਵੋਟਾਂ ਮੰਗਣ ਵਾਸਤੇ ਤਾਂ ਆਉਂਦੇ ਹੀ ਨੇ, ਇੱਥੇ ਤੱਕ ਪਹੁੰਚ ਕਰਦੇ ਨੇ, ਉਹਨਾਂ ਨੂੰ ਵੀ ਦਿਖਾਈ ਦਿੱਤਾ ਹੋਣਾ ਵਾ।
ਵੀਰੇ, ਸਰਕਾਰਾਂ ਨੂੰ ਵੀ ਜ਼ਰੂਰ ਪਿੰਡ ਦੀ ਪੰਚਾਇਤਾਂ ਦੇ ਨਾਲ ਮਿਲ ਕੇ ਇਹੋ ਜਿਹੇ ਮਤਲਬ ਗਰੀਬਾਂ ਦੀ ਬਾਂਹ ਫੜਨੀ ਚਾਹੀਦੀ ਆ। ਸਰਕਾਰਾਂ ਨੂੰ ਵੀ ਜੇ ਪਤਾ ਤਾਂ ਹੀ ਲੱਗੂਗਾ ਜੀ ਜੇ ਪਿੰਡ ਦੇ ਮੋਹਤਬਾਰ ਸੱਜਣ, ਜਿਹੜੇ ਪਿੰਡ ਦੀਆਂ ਪੰਚਾਇਤਾਂ ਪਿੰਡ ਨੂੰ ਚਲਾ ਰਹੇ ਹੁੰਦੇ ਆ, ਉਹ ਸਰਕਾਰਾਂ ਨਾਲ ਸੰਪਰਕ ਕਰਕੇ ਇਹੋ ਜਿਹੇ ਕੰਮ ਜ਼ਰੂਰ ਕਰਨ, ਕਿਉਂਕਿ ਜੇ ਆਪਾਂ ਆਪਦੇ ਪਿੰਡ ਦੇ ਵਿੱਚ ਪਹਿਲਾਂ ਸੁਧਾਰ ਕਰਾਂਗੇ ਤਾਂ ਹੀ ਫਿਰ ਸ਼ਹਿਰਾਂ ਦਾ ਜਾਂ ਵੱਡੇ ਲੈਵਲ 'ਤੇ ਕੰਮ ਹੋਊਗਾ। ਪਿੰਡਾਂ ਦੇ ਸੁਧਾਰ ਵੀਰੇ ਤਾਂ ਹੀ ਹੋਣਗੇ ਜੇ ਪਿੰਡ ਦੇ ਪੰਚਾਇਤ ਜਾਂ ਮੋਹਤਬਾਰ ਸੱਜਣ ਪਿੰਡਾਂ ਦੇ ਪਿੰਡ ਦੇ ਗਰੀਬ ਦੀ ਬਾਂਹ ਫੜਨਗੇ ਅਤੇ ਉਹਨਾਂ ਦੀਆਂ ਛੋਟੀਆਂ ਮੋਟੀਆਂ ਲੋੜਾਂ ਪੂਰੀਆਂ ਕਰਨਗੇ।
ਜੀ ਜੀ ਬਿਲਕੁਲ, ਕਿਤੇ ਨਾ ਕਿਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਆ ਫਿਲਹਾਲ ਸਫਾਈ ਕਰ ਦਿੱਤੀ ਆ ਤੇ ਅੱਜ ਇਸ ਦੀ ਜਿਹੜੀ ਆ ਸ਼ੁਰੂਆਤ ਹੋਵੇਗੀ। ਕਿਹਾ ਜਾ ਰਿਹਾ ਕਿ ਇੱਕ ਛੱਤ ਜਿਹੜੀ ਆ ਬਣਾਈ ਜਾਵੇ ਕਿ ਅਸੀਂ ਕਹਿ ਸਕਦੇ ਹਾਂ ਕਿ ਇੱਕ ਆਸ਼ੀਆਨਾ, ਬਜ਼ੁਰਗ ਜਿਹੜੇ ਨੇ ਰਹਿੰਦੇ ਨੇ ਇੱਥੇ ਬਾਬਾ ਜੀ, ਉਹਨਾਂ ਦਾ ਜਿਹੜਾ ਆਸ਼ੀਆਨਾ ਜਿਹੜਾ ਤਿਆਰ ਹੋਣ ਜਾ ਰਿਹਾ, ਜਿਸ ਦੇ ਵਿੱਚ ਨੌਜਵਾਨ ਜਿਹੜੇ ਨੇ ਪੂਰਨ ਯੋਗਦਾਨ ਪਾ ਰਹੇ ਨੇ ਤੇ ਕਹਿੰਦੇ ਨੇ ਕਿ ਸਾਨੂੰ ਜਿਹੜੇ ਪਿੰਡ ਵਾਸੀ ਨੇ ਜਾਂ ਫਿਰ ਜਿਹੜੇ ਐਨ ਆਰ ਆਈ ਭਰਾ ਜਿਹੜੇ ਬਾਹਰ ਗਏ ਹੋਏ ਨੇ, ਉਹਨਾਂ ਦਾ ਪੂਰਨ ਸਹਿਯੋਗ ਆ। ਤੇ ਅਸੀਂ ਵੀ ਅਪੀਲ ਕਰਾਂਗੇ ਕਿ ਜੇਕਰ ਆਪਣੇ ਪਿੰਡ ਦੇ ਕਿਸੇ ਵਿਅਕਤੀ ਦੀ ਉਹ ਬਾਂਹ ਤੁਸੀਂ ਵੀ ਬਾਂਹ ਫੜ ਸਕਦੇ ਹੋ ਤਾਂ ਜ਼ਰੂਰ ਅਜਿਹਾ ਉਪਰਾਲਾ ਕਰਨਾ ਚਾਹੀਦਾ ਹੈ। ਤੁਹਾਡੇ ਬਾਪੂ ਜੀ?
ਸਾਡੇ ਡੈਡੀ ਨੇ।
ਅੱਛਾ, ਕਿੰਨੇ ਕੁ ਸਮੇਂ ਤੋਂ ਅਜਿਹੇ ਹਾਲਾਤ ਸੀਗੇ?
ਹਾਲਾਤ ਤਾਂ ਇਹਨਾਂ ਦੇ ਸਾਹਮਣੇ ਪੱਚੀ ਤੀਹ ਸਾਲ ਹੀ ਹੋ ਗਏ।
ਅੱਛਾ, ਕਿੱਦਾਂ ਕਦ- ਕਦੋਂ ਆਏ ਤੁਸੀਂ, ਕਦੋਂ ਤੁਸੀਂ ਦੇਖਿਆ ਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਗਏ ਨੇ, ਕੀ ਕਿਹਾ, ਕਿਹਨੂੰ ਅਪੀਲ ਕੀਤੀ?
ਅਸੀਂ ਸਭ ਤੋਂ ਪਹਿਲਾਂ ਸਨੀ ਸਿਆ ਨੂੰ ਕੀਤੀ ਹੈ ਜਾ ਕੇ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਰੇ ਮੁੰਡਿਆਂ ਦੇ ਨਾਲ ਗੱਲ ਕੀਤੀ।
ਅੱਛਾ ਜੀ। ਲੱਗਦਾ ਕਿ ਪਰਮਾਤਮਾ ਨੇ ਬਾਂਹ ਫੜ ਲਈ ਹੈ?
ਹਾਂਜੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਨਾਂ ਦੀ ਬਾਂਹ ਫੜੀ।
ਵੀ ਹੁਣ ਮਕਾਨ ਜਿਹੜਾ ਹੁਣ ਤੁਹਾਡੇ ਤੁਹਾਨੂੰ ਟੈਨਸ਼ਨ ਘੱਟ ਜੂਗੀ ਥੋੜ੍ਹੀ ਜਿਹੀ, ਵੀ ਮਤਲਬ ਸੁੱਖ ਸਾਂਦ ਨਾਲ ਤੁਹਾਡੇ ਬਾਪੂ ਜੀ ਰਹਿਣਗੇ।
ਹਾਂਜੀ, ਵਧੀਆ ਜ਼ਿੰਦਗੀ ਬਤੀਤ ਕਰਨਗੇ।
ਜਿੱਦਾਂ ਪਹਿਲਾਂ ਰਹਿੰਦੇ ਸੀ ਸਹੁਰੇ ਘਰ, ਚਿੰਤਾ ਹੀ ਰਹਿੰਦੀ ਸੀ?
ਬਹੁਤ ਚਿੰਤਾ ਰਹਿੰਦੀ ਸੀ, ਫੋਨ ਕਰਦੇ ਰਹਿੰਦੇ ਸੀ, ਕਦੇ ਮੇਰੇ ਬੱਚੇ ਗੇੜਾ ਮਾਰ ਕੇ ਜਾਂਦੇ ਸੀ, ਕਦੇ ਮੈਂ ਮਾਰ ਕੇ ਜਾਂਦੀ ਸੀਗੀ।
ਹਾਂਜੀ।
ਕਦੇ ਵੱਡੀਆਂ ਭੈਣਾਂ ਆ ਜਾਂਦੀਆਂ ਸੀ ਸਾਲ ਦੋ ਸਾਲ ਬਾਅਦ। ਅਸੀਂ ਥੋੜ੍ਹਾ ਜਿਹਾ ਨੇੜੇ ਰਹਿੰਦੇ, ਅਸੀਂ ਥੋੜ੍ਹਾ ਜਲਦੀ ਆ ਜਾਂਦੇ ਸੀ। ਹੁਣ ਵੀ ਸਮਝੋ ਮਾਰ ਹੀ ਗਏ ਸੀ, ਸਮਝੋ ਵਾਹਿਗੁਰੂ ਨੇ ਹੀ ਚੱਕਿਆ ਜਦੋਂ ਆ ਕੇ ਮੈਂ ਚੱਕਿਆ।
ਅੱਛਾ, ਤੁਹਾਡੇ ਬ੍ਰਦਰ ਨਹੀਂ ਕੋਈ ਹੈਗੇ?
ਬ੍ਰਦਰ ਸਾਡਾ ਇੱਕੋ ਹੀ ਸੀਗਾ, ਉਹ ਵੀ ਪੂਰੇ ਹੋ ਗਏ, ਇੱਕ ਮਹੀਨਾ ਤੋਂ ਉੱਪਰ ਹੋ ਗਿਆ ਉਹਨਾਂ ਨੂੰ।
ਅੱਛਾ, ਬਜ਼ੁਰਗ ਬਾਪੂ ਜੀ ਯਾਨੀ ਕਿ ਘਰ 'ਚ ਇਕੱਲੇ ਹੀ ਤਕਰੀਬਨ ਤਕਰੀਬਨ ਰਹਿੰਦੇ ਸੀ?
ਇਹਨਾਂ ਦਾ ਬਸ ਆਈ ਆ, ਹੁਣ ਬਾਪੂ ਜੀ ਇਕੱਲੇ ਦਾ ਰਹਿਣਾ ਵੀ ਬਹੁਤ ਔਖਾ ਸੀਗਾ, ਬਹੁਤ ਜ਼ਿਆਦਾ, ਯਾਨੀ ਮਤਲਬ ਉਹਨਾਂ ਦੀ ਟੈਨਸ਼ਨ ਨਾਲ ਹੀ ਮੰਜੇ ਤੇ ਗਿਰ ਗਏ ਤੇ ਵੀ ਸਾਡੇ ਕੋਲੇ ਕੋਈ ਅੱਗੇ ਪਿੱਛੇ ਕੋਈ ਵੀ ਸੰਭਾਲਣ ਵਾਲਾ ਨਹੀਂ ਰਿਹਾ। ਬਹੁਤ ਜ਼ਿਆਦਾ ਯਾਨੀ ਤਕਲੀਫ ਹੋਈ ਇਹਨਾਂ ਨੂੰ ਤੇ ਸਾਨੂੰ ਫਿਰ ਸਾਡੀ ਚਾਚੀ ਨੇ ਫੋਨ ਕਰਕੇ ਬੁਲਾਇਆ ਇੱਥੇ।
ਕਿਸੇ ਸਰਕਾਰੀ ਅਧਿਕਾਰੀ ਨੇ ਜਾਂ ਸਰਕਾਰ ਨੇ ਬਾਂਹ ਨਹੀਂ ਫੜੀ?
ਕਿਸੇ ਨੇ ਸਾਡੇ ਘਰ ਤੱਕ ਕੋਈ ਇੱਥੇ ਮੈਂ ਤਾਂ ਕੋਈ ਨਹੀਂ ਦੇਖਿਆ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ।
ਅੱਛਾ, ਵੋਟਾਂ ਮੰਗਣ ਆਉਂਦੇ ਸੀ?
ਹਾਂਜੀ, ਵੋਟਾਂ ਮੰਗਣ ਜ਼ਰੂਰ ਆ, ਚੌਂਤਰੇ ਦੇ ਇਕੱਠ ਹੁੰਦਾ ਰਿਹਾ, ਬਥੇਰੀਆਂ ਮੀਟਿੰਗਾਂ ਕਰਦੇ ਰਹੇ ਨੇ, ਬਥੇਰੇ ਚਾਹ ਪਾਣੀ ਚੱਲਦੇ ਰਹੇ ਨੇ।
ਹਾਂ। ਹੂੰ।
ਇਹੋ ਜਿਹੇ ਚਾਹ ਪਾਣੀ ਚਲਾਉਣ ਦਾ ਕੀ ਫਾਇਦਾ ਜਦੋਂ ਕਿਸੇ ਗਰੀਬ ਦੀ ਬਾਂਹ ਹੀ ਨਾ ਫੜੀ।
Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।